ਗੁਰਦਾਸਪੁਰ ਸ਼ਹਿਰ ਵਿੱਚ ਮੋਟਰਸਾਈਕਲ ਚੋਰੀ ਦਾ ਸਿਲਸਿਲਾ ਜਾਰੀ ਹੈ। ਕੱਲ ਗੁਰਦਾਸਪੁਰ ਦੀ ਸਬਜ਼ੀ ਮੰਡੀ ਵਿੱਚ ਕੰਮ ਕਰਦੇ ਨੌਜਵਾਨ ਗਗਨ ਕਲੋਪੀਆ ਦਾ ਮੋਟਰਸਾਈਕਲ ਦੋ ਨਕਾਬਪੋਸ਼ ਨੌਜਵਾਨਾਂ ਵੱਲੋਂ ਚੋਰੀ ਕਰ ਲਿਆ ਗਿਆ ਸੀ, ਜਿਸ ਦੀ ਸੀਸੀਟੀਵੀ ਫੁਟੇਜ ਅੱਜ viral ਹੋ ਗਈ ਹੈ ਤੇ ਕੱਲ ਵੀ ਮੋਟਰਸਾਈਕਲ ਚੋਰੀ ਕਰਨ ਦੀ ਸੀਸੀਟੀਵੀ ਵੀਡੀਓ viral ਹੋ ਗਈ ਸੀ, ਪਰ ਅਜੇ ਵੀ ਪੁਲਿਸ ਦੇ ਹੱਥ ਖਾਲੀ ਹਨ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨੌਜਵਾਨ ਘਰ ਦੇ ਬਾਹਰ ਖੜੇ Splender ਮੋਟਰਸਾਈਕਲ ਅਤੇ ਮੂੰਹ ਤੇ ਰੁਮਾਲ ਬੰਨ੍ਹ ਕੇ ਚੋਰੀ ਕਰ ਰਹੇ ਹਨ, ਜਿਸ ਤੋਂ ਲੱਗਦਾ ਹੈ ਕਿ ਉਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਉੱਥੇ ਹੀ ਪੀੜਤ ਨੌਜਵਾਨ ਨੇ ਪੁਲਿਸ ਪ੍ਰਸ਼ਾਸਨ ਕੋਲ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਮੋਟਰਸਾਈਕਲ ਨੂੰ ਲੱਭਣ ਅਤੇ ਵਾਪਸ ਕਰਨ ਦੀ ਗੱਲ ਚੱਲ ਰਹੀ ਸੀ ਕਿ ਸਾਨੂੰ ਕੋਈ ਉਮੀਦ ਹੈ ਕਿ ਸਾਡਾ ਮੋਟਰਸਾਈਕਲ ਜਲਦੀ ਵਾਪਸ ਹੋ ਜਾਵੇਗਾ। ਗੁਰਦਾਸਪੁਰ ਤੋਂ GBC UPDATE ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਨਾਮ ਮਣੀ ਜੀ ਤੇ ਮੇਰਾ ਨਾ ਮੋਟਰਸਾਈਕਲ, ਮੈਂ ਗਿਆ ਰੋਟੀ ਖਾਣ ਸਾਢੇ ਕੁ ਤਿੰਨ ਵਜੇ ਤੇ ਮੇਰਾ ਗਲੀ 'ਚ ਹੀ ਮੋਟਰਸਾਈਕਲ ਚੋਰੀ ਹੋ ਗਿਆ। ਤੇ ਮੈਂ ਰੋਟੀ ਖਾਧੀ ਆ, ਅੱਧਾ ਕੁ ਘੰਟਾ ਮੈਂ ਵੇਖਿਆ, ਮੈਨੂੰ ਫੋਨ ਆਇਆ ਵੀ ਦਫ਼ਤਰ ਆ ਛੇਤੀ, ਤੇ ਮੈਂ ਗਿਆ, ਮੈਂ ਗਲੀ 'ਚ ਵੇਖਿਆ ਮੇਰੇ ਮੋਟਰਸਾਈਕਲ ਹੀ ਨਹੀਂ, ਤੇ ਉਹ ਦੇਖਿਆ ਜਿਨ੍ਹਾਂ ਨੇ ਚੁੱਕਿਆ, ਉਹ ਵੇਖੀ ਵੀਡੀਓ। ਬਾਕੀ ਇਹ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ ਜਲਦੀ। ਮੇਰਾ ਬੇਰੀਆਂ ਮਹੱਲੇ।
ਕਿਹਦੀ ਗੱਲ ਆ?
ਮੈਂ ਸ- ਅੱਜ ਚਾਰ ਕੁ ਵਜੇ ਦੀ।
ਕੀ ਕਰਨ ਗਏ ਜੀ, ਘਰੇ ਹੀ ਜਾਂ ਆਫਿਸ ਦਾ?
ਮੈਂ ਆਫਿਸ ਤੋਂ ਘਰ ਰੋਟੀ ਖਾਣ ਗਿਆ ਸੀ। ਹਾਂਜੀ ਹਾਂਜੀ, ਗਲੀ 'ਚ ਲੱਗਾ ਹੈ।
ਕੋਈ ਸੀਸੀਟੀਵੀ ਵਗੈਰਾ ਕੋਈ ਵੇਖਿਆ ਤੁਸੀਂ?
ਹਾਂਜੀ ਹਾਂਜੀ, ਮੈਂ ਦੇਖਿਆ, ਉਹ ਵੀਡੀਓ ਦੇਖੀ।
ਵੀਡੀਓ 'ਚ ਆਇਆ ਕੋਈ?
ਹਾਂਜੀ ਹਾਂਜੀ, ਵੀਡੀਓ 'ਚ ਮੂੰਹ ਤੇ ਰੁਮਾਲ ਬੰਨਿਆ ਮੁੰਡੇ ਨੇ, ਦੋ ਜਾਣੇ, ਦੋ ਜਾਣੇ। ਹਾਂਜੀ ਹਾਂਜੀ।
ਪੁਲਿਸ ਨੂੰ ਕੋਈ ਕਰਾਈ ਸ਼ਿਕਾਇਤ ਦਰਜ?
ਹਾਂਜੀ ਹਾਂਜੀ, ਪੁਲਿਸ ਦਾ ਕਰਾਤੀ ਜੀ, ਹਾਂਜੀ।
ਭਰੋਸੇ ਅਤੇ ਅਟੂਟ ਵਿਸ਼ਵਾਸ ਦੀ ਯਾਤਰਾ ਦੇ ਨਾਲ ਪੰਜਾਬ ਐਂਡ ਸਿੰਧ ਬੈਂਕ ਮਨਾ ਰਿਹਾ ਹੈ ਇੱਕ ਸੌ ਸਤਾਰਵਾਂ ਸਥਾਪਨਾ ਦਿਵਸ। ਪੰਜਾਬ ਐਂਡ ਸਿੰਧ ਬੈਂਕ ਆਪਣੇ ਸਾਰੇ ਗ੍ਰਾਹਕਾਂ, ਸਰਪਰਸਤਾਂ ਅਤੇ ਹਿੱਸੇਦਾਰਾਂ ਦਾ ਉਹਨਾਂ ਦੇ ਨਿਰੰਤਰ ਸਮਰਥਨ ਲਈ ਧੰਨਵਾਦ ਕਰਦਾ ਹੈ। ਪੰਜਾਬ ਐਂਡ ਸਿੰਧ ਬੈਂਕ, ਜਿੱਥੇ ਸੇਵਾ ਹੀ ਜੀਵਨ ਉਦੇਸ਼ ਹੈ।
ਕੀ ਕਹਿਣਾ ਅਧਿਕਾਰੀਆਂ ਦਾ?
ਮੈਨੂੰ ਇਹੀ ਵੀ ਮੇਰਾ ਮੋਟਰਸਾਈਕਲ ਲੱਭ ਕੇ ਦਿੱਤਾ ਜਾਏ। ਬਾਕੀ ਪੁਲਿਸ ਵਾਲਿਆਂ ਨੂੰ ਇਹੀ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ।
ਤੁਹਾਡੇ ਮੋਟਰਸਾਈਕਲ ਦਾ ਨੰਬਰ ਕੀ ਯਾਦ ਆ?
ਮੇਰਾ ਮੋਟਰਸਾਈਕਲ ਦਾ ਨੰਬਰ ਜੇ ਆ, ਮੇਰੇ ਕੋਲ ਆਰਸੀ ਆ, ਛਿਆਹਠ ਪਚਾਨਵੇਂ ਆ ਤੇ P B zero six J six six nine five.
Motorcycle ਕਿਹੜਾ ਸੀ?
Splendor. ਹਾਂਜੀ।
ਰੰਗ ਕਿਹੜਾ ਹੈ?
ਰੰਗ ਬਲੈਕ ਕਲਰ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਵੀ ਮੋਟਰਸਾਈਕਲ ਲੱਭਿਆ ਜਾਏ। ਬਾਕੀ ਅਸੀਂ ਦੇਤੀ ਹੈ, ਸ਼ਿਕਾਇਤ ਦਰਜ ਕਰਾਤੀ, ਉਹ ਕਹਿੰਦੇ ਕਰ ਦਾਂਗੇ, ਪੂਰੀ ਪੂਰੀ ਸਪੋਰਟ ਕਰਾਂਗੇ ਤੁਹਾਨੂੰ।